ਸਵਾਗਤ ਹੈ। ਅੱਜ ਅਸੀਂ ਗੋਤਾ ਲਾ ਰਹੇ ਹਾਂ ਭਾਰਤੀ ਸੰਵਿਧਾਨ ਦੀ ਮਤਲਬ ਬਿਲਕੁਲ ਬੁਨਿਆਦ ਵਿੱਚ। ਖਾਸ ਤੌਰ ਤੇ ਉਹਨਾਂ ਅਧਿਕਾਰਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਆਪਾਂ ਬੁਨਿਆਦੀ ਅਧਿਕਾਰ ਜਾਂ Fundamental Rights ਕਹਿੰਦੇ ਹਾਂ। ਸਾਡੇ ਕੋਲ ਇੱਕ ਲੇਖ ਦੇ ਕੁਝ ਹਿੱਸੇ ਨੇ ਜਿਸ ਦਾ ਸਿਰਲੇਖ ਹੈ ਬੁਨਿਆਦੀ ਅਧਿਕਾਰ, ਭਾਰਤ ਦਾ ਮੈਗਨਾ ਕਾਰਟਾ। ਤਾਂ ਅੱਜ ਆਪਾਂ ਸਿਰਫ ਇਹ ਨਹੀਂ ਦੇਖਣਾ ਕਿ ਇਹ ਹੱਕ ਕਿਹੜੇ-ਕਿਹੜੇ ਨੇ, ਸਗੋਂ ਇਹ ਸਮਝਣਾ ਹੈ ਕਿ ਇਹ ਭਾਰਤ ਦੇ ਹਰ ਬੰਦੇ ਲਈ ਇੰਨੇ ਜ਼ਰੂਰੀ ਕਿਉਂ ਨੇ, ਇਹਨਾਂ 'ਚ ਐਸਾ ਕੀ ਖਾਸ ਹੈ ਤੇ ਹਾਂ, ਇਹਨਾਂ ਨੂੰ ਮੈਗਨਾ ਕਾਰਟਾ ਜਿੰਨਾ ਵੱਡਾ ਦਰਜਾ ਕਿਉਂ ਦਿੱਤਾ ਗਿਆ। ਚਲੋ ਖੋਲ੍ਹਦੇ ਹਾਂ ਇਸ ਪਿਟਾਰੀ ਨੂੰ।
ਬਿਲਕੁਲ ਜੀ। ਦੇਖੋ, ਇਹ ਅਧਿਕਾਰ ਸਿਰਫ ਕਾਨੂੰਨ ਦੀਆਂ ਲਾਈਨਾਂ ਨਹੀਂ, ਇਹ ਤਾਂ ਭਾਰਤੀ ਲੋਕਤੰਤਰ ਦਾ ਕਹਿ ਲਓ ਧੁਰਾ ਨੇ। ਇਹੀ ਨਾਗਰਿਕ ਦੀ ਆਜ਼ਾਦੀ, ਉਹਦੀ ਬਰਾਬਰੀ ਤੇ ਇੱਜ਼ਤ ਦੀ ਗਾਰੰਟੀ ਦਿੰਦੇ ਨੇ। ਸੱਚੀ, ਇਹਨਾਂ ਬਿਨਾਂ ਤਾਂ ਆਪਣਾ ਲੋਕਤੰਤਰ ਬਸ ਇੱਕ ਖਾਲੀ ਜਿਹਾ ਢਾਂਚਾ ਹੀ ਰਹਿ ਜਾਊਗਾ।
ਤਾਂ ਫਿਰ ਸ਼ੁਰੂ ਕਰਦੇ ਹਾਂ ਬਿਲਕੁਲ ਬੇਸਿਕ ਤੋਂ। ਇਹ ਬੁਨਿਆਦੀ ਅਧਿਕਾਰ ਸੰਵਿਧਾਨ ਵਿੱਚ ਹੈਗੇ ਕਿੱਥੇ ਨੇ? ਮਤਲਬ ਕਿਹੜੇ ਹਿੱਸੇ 'ਚ?
ਹਾਂਜੀ, ਇਹ ਸੰਵਿਧਾਨ ਦੇ ਭਾਗ ਤੀਜੇ ਯਾਨੀ Part 3 ਵਿੱਚ ਦਰਜ ਨੇ। ਅਨੁਛੇਦ 12 ਤੋਂ ਲੈ ਕੇ 35 ਤੱਕ ਸਾਰੇ ਇਹਨਾਂ ਬਾਰੇ ਹੀ ਨੇ। ਸਾਡੇ ਜਿਹੜੇ ਸੰਵਿਧਾਨ ਬਣਾਉਣ ਵਾਲੇ ਸੀ, ਉਹਨਾਂ ਨੇ ਪ੍ਰੇਰਨਾ ਜ਼ਰੂਰ ਲਈ ਸੀ ਅਮਰੀਕਾ ਦੇ ਸੰਵਿਧਾਨ ਤੋਂ, ਖਾਸ ਕਰਕੇ ਉੱਥੋਂ ਦੇ ਬਿੱਲ ਆਫ ਰਾਈਟਸ ਤੋਂ, ਪਰ ਇਹਨਾਂ ਨੂੰ ਫਿਰ ਆਪਣੇ ਦੇਸ਼ ਦੀਆਂ ਲੋੜਾਂ ਮੁਤਾਬਿਕ ਮਤਲਬ ਪੂਰੀ ਤਰ੍ਹਾਂ ਢਾਲਿਆ ਗਿਆ।
ਅੱਛਾ, ਤੇ ਲੇਖ ਵਿੱਚ ਭਾਗ ਤੀਜੇ ਨੂੰ ਭਾਰਤ ਦਾ ਮੈਗਨਾ ਕਾਰਟਾ ਕਿਹਾ ਗਿਆ ਏ। ਇਹ ਤਾਂ ਕਾਫੀ ਵੱਡਾ ਨਾਂ ਦੇ ਦਿੱਤਾ ਹੈ। ਇਸ ਤੁਲਨਾ ਦਾ ਕੀ ਕਾਰਨ ਹੈ? ਕੀ ਇਹ ਸਿਰਫ ਕੋਈ ਇਤਿਹਾਸਿਕ ਜਿਹਾ ਹਵਾਲਾ ਹੀ ਹੈ?
ਨਹੀਂ ਨਹੀਂ, ਸਿਰਫ ਹਵਾਲਾ ਨਹੀਂ, ਇਸ ਦੀ ਭਾਵਨਾ ਸਮਝਣੀ ਜ਼ਰੂਰੀ ਹੈ। ਦੇਖੋ, ਇੱਥੇ ਦਿਲਚਸਪ ਗੱਲ ਇਹ ਹੈ ਕਿ ਜਿਹੜਾ ਅਸਲੀ ਮੈਗਨਾ ਕਾਰਟਾ ਸੀ ਨਾ, 1215 ਵਿੱਚ ਇੰਗਲੈਂਡ ਵਾਲਾ, ਉਹ ਰਾਜੇ ਦੀ ਜਿਹੜੀ ਬੇਲਗਾਮ ਤਾਕਤ ਸੀ, ਉਸ ਤੇ ਪਹਿਲੀ ਵੱਡੀ ਰੋਕ ਸੀ। ਇਹ ਉੱਥੋਂ ਦੇ ਸਰਦਾਰਾਂ ਯਾਨੀ ਬੈਰਨਾਂ ਦੇ ਦਬਾਅ ਨਾਲ ਲੱਗੀ ਸੀ।
ਹਾਂ, ਸੁਣਿਆ ਹੈ ਉਸ ਬਾਰੇ।
ਹਾਂਜੀ, ਤੇ ਉਸਨੇ ਕੁਝ ਬੁਨਿਆਦੀ ਹੱਕ ਤੇ ਕਾਨੂੰਨੀ ਪ੍ਰਕਿਰਿਆਵਾਂ ਸ਼ੁਰੂ ਕੀਤੀਆਂ। ਹੁਣ ਆਪਣੇ ਭਾਰਤ ਦੇ ਸੰਦਰਭ ਵਿੱਚ ਸੰਵਿਧਾਨ ਦਾ ਭਾਗ ਤੀਜਾ ਵੀ ਉਹੀ ਕੰਮ ਕਰਦਾ ਹੈ। ਇਹ ਸਰਕਾਰ ਯਾਨੀ ਸਟੇਟ ਦੀ ਤਾਕਤ ਨੂੰ ਇੱਕ ਦਾਇਰੇ 'ਚ ਬੰਨ੍ਹਦਾ ਹੈ ਤਾਂ ਕਿ ਉਹ ਆਮ ਨਾਗਰਿਕਾਂ ਦੇ ਹੱਕਾਂ ਨੂੰ, ਉਹਨਾਂ ਦੀ ਆਜ਼ਾਦੀ ਨੂੰ ਦਬਾ ਨਾ ਸਕੇ।
ਅੱਛਾ, ਮਤਲਬ ਇਹ ਸਰਕਾਰ ਤੇ ਲਗਾਮ ਹੈ।
ਬਿਲਕੁਲ। ਇਹ ਐਲਾਨ ਹੈ ਕਿ ਭਾਰਤ ਵਿੱਚ ਕਾਨੂੰਨ ਦਾ ਰਾਜ ਚੱਲੇਗਾ, ਕਿਸੇ ਬੰਦੇ ਜਾਂ ਸਰਕਾਰ ਦੀ ਮਰਜ਼ੀ ਦਾ ਨਹੀਂ। ਇਸ ਲਈ ਇਹ ਤੁਲਨਾ ਬਹੁਤ ਸਹੀ ਬੈਠਦੀ ਹੈ। ਇਹ ਦੱਸਦੀ ਹੈ ਕਿ ਇਹ ਅਧਿਕਾਰ ਕਿੰਨੇ ਜ਼ਿਆਦਾ ਬੁਨਿਆਦੀ, ਕਿੰਨੇ ਅਹਿਮ ਨੇ।
ਤਾਂ ਮੋਟੀ ਜਿਹੀ ਗੱਲ, ਇਹਨਾਂ ਅਧਿਕਾਰਾਂ ਦਾ ਅਸਲ ਵਾਅਦਾ ਕੀ ਹੋਇਆ ਫਿਰ? ਇਹ ਕੀ ਚੀਜ਼ ਪੱਕੀ ਕਰਦੇ ਨੇ?
ਦੇਖੋ, ਇਹਨਾਂ ਦਾ ਵਾਅਦਾ ਹੈ ਹਰ ਇੱਕ ਬੰਦੇ ਲਈ ਬਰਾਬਰੀ, ਇੱਜ਼ਤ ਤੇ ਆਜ਼ਾਦੀ, ਤੇ ਉਹ ਵੀ ਬਿਨਾਂ ਕਿਸੇ ਭੇਦਭਾਵ ਦੇ। ਇਹ ਸਿਰਫ ਨਾਗਰਿਕਾਂ ਨੂੰ ਹੀ ਨਹੀਂ, ਬਲਕਿ ਭਾਰਤ ਦੀ ਧਰਤੀ ਤੇ ਰਹਿਣ ਵਾਲੇ ਬਹੁਤ ਸਾਰੇ ਹੋਰ ਲੋਕਾਂ ਨੂੰ ਵੀ ਸੁਰੱਖਿਆ ਦਿੰਦੇ ਨੇ। ਇਹਨਾਂ ਦਾ ਮਕਸਦ ਸਿਰਫ ਵਿਅਕਤੀ ਦੀ ਆਜ਼ਾਦੀ ਹੀ ਨਹੀਂ, ਸਗੋਂ ਇੱਕ ਇਹੋ ਜਿਹਾ ਸਮਾਜ ਬਣਾਉਣਾ ਵੀ ਹੈ ਜਿੱਥੇ ਸਾਰਿਆਂ ਦਾ ਭਲਾ ਯਾਨੀ ਜਨਤਕ ਹਿੱਤ ਤੇ ਦੇਸ਼ ਦੀ ਏਕਤਾ ਵੀ ਬਣੀ ਰਹੇ।
ਤੇ ਇਹਨਾਂ ਦਾ ਵੱਡਾ ਮਕਸਦ ਕੀ ਹੈ? ਕੀ ਬਸ ਲੋਕਾਂ ਨੂੰ ਹੱਕ ਦੇਣਾ ਹੀ ਹੈ ਜਾਂ ਕੁਝ ਹੋਰ ਵੀ?
ਨਹੀਂ, ਉਸ ਤੋਂ ਵੀ ਵੱਧ ਹੈ। ਇਹਨਾਂ ਦਾ ਮੁੱਖ ਉਦੇਸ਼ ਹੈ ਜਿਹੜੇ ਰਾਜਨੀਤਿਕ ਲੋਕਤੰਤਰ ਦੇ ਆਦਰਸ਼ ਨੇ ਨਾ, ਉਹਨਾਂ ਨੂੰ ਅਸਲੀਅਤ ਵਿੱਚ ਬਦਲਣਾ।
ਇੱਕ ਤਰ੍ਹਾਂ ਨਾਲ ਇਹ ਤਾਨਾਸ਼ਾਹੀ ਸੋਚ ਤੇ ਤਾਨਾਸ਼ਾਹੀ ਰੁਝਾਨਾਂ ਤੇ ਰੋਕ ਲਗਾਉਂਦੇ ਨੇ। ਸਰੋਤ ਵਿੱਚ ਬਹੁਤ ਵਧੀਆ ਲਿਖਿਆ ਹੈ ਕਿ ਇਹਨਾਂ ਦਾ ਟੀਚਾ ਕਾਨੂੰਨਾਂ ਦੀ ਸਰਕਾਰ ਬਣਾਉਣਾ ਹੈ, ਬੰਦਿਆਂ ਦੀ ਨਹੀਂ।
ਅੱਛਾ, ਕਾਨੂੰਨਾਂ ਦੀ ਸਰਕਾਰ, ਬੰਦਿਆਂ ਦੀ ਨਹੀਂ। ਇਹ ਗੱਲ ਸਮਝਣ ਵਾਲੀ ਹੈ।
ਹਾਂਜੀ, ਮਤਲਬ ਕਿ ਸ਼ਾਸਨ ਕਾਇਦੇ ਕਾਨੂੰਨ ਨਾਲ ਚੱਲੇ, ਨਾ ਕਿ ਕਿਸੇ ਦੀ ਨਿੱਜੀ ਮਰਜ਼ੀ ਜਾਂ ਖੁਸ਼ੀ ਨਾਲ। ਇਹ ਪੱਕਾ ਕਰਦੇ ਨੇ ਕਿ ਸਰਕਾਰ ਆਪਣੀ ਤਾਕਤ ਦੀ ਗਲਤ ਵਰਤੋਂ ਨਾ ਕਰੇ।
ਬੁਨਿਆਦੀ ਸ਼ਬਦ ਇਹ ਆਪਣੇ ਆਪ 'ਚ ਬਹੁਤ ਭਾਰਾ ਹੈ। ਇਹਨਾਂ ਨੂੰ ਬੁਨਿਆਦੀ ਹੀ ਕਿਉਂ ਕਹਿੰਦੇ ਨੇ?
ਇਹ ਇਸ ਲਈ ਬੁਨਿਆਦੀ ਨੇ ਕਿਉਂਕਿ ਇਹ ਦੇਸ਼ ਦੇ ਸਭ ਤੋਂ ਵੱਡੇ ਕਾਨੂੰਨ ਯਾਨੀ ਆਪਣੇ ਸੰਵਿਧਾਨ ਦੁਆਰਾ ਗਾਰੰਟੀ ਕੀਤੇ ਗਏ ਨੇ ਤੇ ਉਹਨਾਂ ਦੀ ਸੁਰੱਖਿਆ ਵੀ ਸੰਵਿਧਾਨ ਹੀ ਕਰਦਾ ਹੈ। ਨਾਲੇ ਇਹ ਇਸ ਲਈ ਵੀ ਬੁਨਿਆਦੀ ਨੇ ਕਿਉਂਕਿ ਇਹ ਕਿਸੇ ਵੀ ਇਨਸਾਨ ਦੇ ਪੂਰੇ ਵਿਕਾਸ ਲਈ, ਮਤਲਬ ਉਹਦਾ ਸਰੀਰਕ, ਦਿਮਾਗੀ, ਨੈਤਿਕ ਜਾਂ ਆਤਮਿਕ ਵਿਕਾਸ ਹੋਵੇ, ਉਸ ਲਈ ਜ਼ਰੂਰੀ ਮੰਨੇ ਗਏ ਨੇ। ਇਹ ਉਹ ਨੀਂਹ ਹੈ ਜਿਸ ਤੇ ਬਾਕੀ ਸਾਰਾ ਕਾਨੂੰਨੀ ਢਾਂਚਾ ਖੜ੍ਹਾ ਹੈ।
ਠੀਕ ਹੈ, ਠੀਕ ਹੈ। ਤਾਂ ਜਦੋਂ ਸੰਵਿਧਾਨ ਬਣਿਆ ਸੀ, ਉਦੋਂ ਕਿੰਨੇ ਕੁ ਅਧਿਕਾਰ ਸੀ ਇਸ ਲਿਸਟ ਵਿੱਚ?
ਜਦੋਂ ਸੰਵਿਧਾਨ ਬਣਿਆ, ਉਦੋਂ ਮੂਲ ਰੂਪ ਵਿੱਚ 7 ਬੁਨਿਆਦੀ ਅਧਿਕਾਰ ਸ਼ਾਮਿਲ ਕੀਤੇ ਗਏ ਸੀ।
7। ਕਿਹੜੇ-ਕਿਹੜੇ ਸੀ ਉਹ?
ਹਾਂਜੀ, 7। ਇਹ ਸੀਗੇ ਬਰਾਬਰੀ ਦਾ ਅਧਿਕਾਰ, ਫਿਰ ਆਜ਼ਾਦੀ ਦਾ ਅਧਿਕਾਰ, ਸ਼ੋਸ਼ਣ ਵਿਰੁੱਧ ਅਧਿਕਾਰ, ਧਰਮ ਦੀ ਆਜ਼ਾਦੀ ਦਾ ਅਧਿਕਾਰ, ਸੱਭਿਆਚਾਰਕ ਅਤੇ ਵਿੱਦਿਅਕ ਅਧਿਕਾਰ, ਜਾਇਦਾਦ ਦਾ ਅਧਿਕਾਰ ਤੇ ਆਖਰੀ ਸੀ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ।
ਇੱਥੇ ਗੱਲ ਸੱਚੀ ਦਿਲਚਸਪ ਹੋ ਜਾਂਦੀ ਹੈ, ਕਿਉਂਕਿ ਆਪਾਂ ਤਾਂ ਆਮ ਤੌਰ ਤੇ 6 ਬੁਨਿਆਦੀ ਅਧਿਕਾਰਾਂ ਬਾਰੇ ਸੁਣਦੇ ਹਾਂ। ਤਾਂ ਫਿਰ ਉਹ ਸੱਤਵਾਂ ਜਿਹੜਾ ਜਾਇਦਾਦ ਵਾਲਾ ਸੀ, ਉਹ ਕਿੱਧਰ ਗਿਆ? ਆ ਲਿਸਟ ਚੋਂ ਕਿਵੇਂ ਗਾਇਬ ਹੋ ਗਿਆ?
ਹਾਂ, ਇਹ ਇੱਕ ਬਹੁਤ ਵੱਡੀ ਤਬਦੀਲੀ ਆਈ ਸੀ ਬਾਅਦ ਵਿੱਚ। ਜਿਹੜਾ ਜਾਇਦਾਦ ਦਾ ਅਧਿਕਾਰ ਸੀ, ਪਹਿਲਾਂ ਅਨੁਛੇਦ 31 ਦੇ ਹੇਠਾਂ ਇੱਕ ਬੁਨਿਆਦੀ ਅਧਿਕਾਰ ਸੀਗਾ। ਉਸ ਨੂੰ 1978 ਵਿੱਚ 44ਵੀਂ ਸੰਵਿਧਾਨਿਕ ਸੋਧ ਲਿਆ ਕੇ ਬੁਨਿਆਦੀ ਅਧਿਕਾਰਾਂ ਦੀ ਲਿਸਟ ਵਿੱਚੋਂ ਹਟਾ ਦਿੱਤਾ ਗਿਆ।
1978 ਵਿੱਚ, ਅੱਛਾ।
ਹਾਂਜੀ, ਉਸ ਵੇਲੇ ਦੇਸ਼ ਵਿੱਚ ਜਨਤਾ ਪਾਰਟੀ ਦੀ ਸਰਕਾਰ ਸੀ, ਮੋਰਾਰਜੀ ਦੇਸਾਈ ਪ੍ਰਧਾਨ ਮੰਤਰੀ ਸੀ।
ਤਾਂ ਕਿ ਇਹਦਾ ਮਤਲਬ ਇਹ ਹੋਇਆ ਕਿ ਲੋਕਾਂ ਕੋਲ ਹੁਣ ਜਾਇਦਾਦ ਰੱਖਣ ਦਾ ਕੋਈ ਹੱਕ ਹੀ ਨਹੀਂ ਰਿਹਾ?
ਨਹੀਂ ਨਹੀਂ, ਐਦਾਂ ਨਹੀਂ ਹੈ। ਹੱਕ ਖਤਮ ਨਹੀਂ ਹੋਇਆ, ਪਰ ਉਸ ਦਾ ਸਟੇਟਸ ਕਹਿ ਲਓ, ਦਰਜਾ ਬਦਲ ਗਿਆ। ਉਹ ਹੁਣ ਬੁਨਿਆਦੀ ਅਧਿਕਾਰ ਨਹੀਂ ਰਿਹਾ, ਪਰ ਹਾਂ, ਇੱਕ ਕਾਨੂੰਨੀ ਅਧਿਕਾਰ, ਲੀਗਲ ਰਾਈਟ ਜ਼ਰੂਰ ਹੈ। ਇਹ ਹੁਣ ਸੰਵਿਧਾਨ ਦੇ ਭਾਗ 12ਵੇਂ ਵਿੱਚ ਇੱਕ ਨਵਾਂ ਅਨੁਛੇਦ ਜੋੜਿਆ ਗਿਆ ਸੀ, ਅਨੁਛੇਦ 300A, ਉਸ ਦੇ ਤਹਿਤ ਆਉਂਦਾ ਹੈ।
ਅੱਛਾ, ਬੁਨਿਆਦੀ ਦੀ ਥਾਂ ਤੇ ਕਾਨੂੰਨੀ ਅਧਿਕਾਰ।
ਹਾਂ।
ਪਰ ਇਸ ਫਰਕ ਦਾ ਅਸਲ ਮਤਲਬ ਕੀ ਹੈ ਆਮ ਬੰਦੇ ਲਈ?
ਇਹਦਾ ਸਭ ਤੋਂ ਵੱਡਾ ਫਰਕ ਇਹ ਹੈ, ਦੇਖੋ, ਜੇ ਕਿਸੇ ਦੇ ਬੁਨਿਆਦੀ ਅਧਿਕਾਰ ਦੀ ਉਲੰਘਣਾ ਹੁੰਦੀ ਹੈ ਤਾਂ ਉਹ ਸਿੱਧਾ ਸੁਪਰੀਮ ਕੋਰਟ ਜਾ ਸਕਦਾ ਹੈ, ਅਨੁਛੇਦ 32 ਦੇ ਹੇਠਾਂ। ਇਹ ਬਹੁਤ ਵੱਡੀ ਗੱਲ ਹੈ, ਪਰ ਕਾਨੂੰਨੀ ਅਧਿਕਾਰ ਲਈ ਐਦਾਂ ਨਹੀਂ ਹੈ।
ਅੱਛਾ।
ਹਾਂਜੀ, ਸਰਕਾਰ ਕਾਨੂੰਨ ਬਣਾ ਕੇ ਲੋਕਾਂ ਦੀ ਜਾਇਦਾਦ ਲੈ ਸਕਦੀ ਹੈ, ਜੇਕਰ ਉਹ ਜਨਤਕ ਕੰਮ ਲਈ ਚਾਹੀਦੀ ਹੋਵੇ ਤੇ ਮੁਆਵਜ਼ਾ ਦੇ ਕੇ। ਇਸ ਫੈਸਲੇ ਨੂੰ ਆਮ ਅਦਾਲਤਾਂ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ, ਪਰ ਉਹ ਜਿਹੜੀ ਬੁਨਿਆਦੀ ਅਧਿਕਾਰ ਵਾਲੀ ਖਾਸ ਸੁਰੱਖਿਆ ਸੀ ਨਾ, ਸਿੱਧਾ ਸੁਪਰੀਮ ਕੋਰਟ ਜਾਣ ਵਾਲੀ, ਉਹ ਹੁਣ ਇਸ ਮਾਮਲੇ 'ਚ ਨਹੀਂ ਰਹੀ।
ਇਸੇ ਕਰਕੇ ਅੱਜ ਦੀ ਤਾਰੀਖ ਵਿੱਚ ਸਾਡੇ ਕੋਲ 6 ਬੁਨਿਆਦੀ ਅਧਿਕਾਰ ਹਨ।
ਇਹ ਸਮਝਣਾ ਬਹੁਤ ਜ਼ਰੂਰੀ ਸੀ। ਚਲੋ ਹੁਣ ਇਹਨਾਂ 6 ਅਧਿਕਾਰਾਂ ਦੀਆਂ ਕੁਝ ਖਾਸ ਗੱਲਾਂ, ਮਤਲਬ ਵਿਸ਼ੇਸ਼ਤਾਵਾਂ ਤੇ ਗੱਲ ਕਰਦੇ ਹਾਂ। ਇਹਨਾਂ ਵਿੱਚ ਐਸਾ ਕੀ ਖਾਸ ਹੈ ਜੋ ਇਹਨਾਂ ਨੂੰ ਬਾਕੀ ਕਾਨੂੰਨੀ ਹੱਕਾਂ ਤੋਂ ਵੱਖਰਾ ਬਣਾਉਂਦਾ ਹੈ? ਪਹਿਲਾਂ ਤਾਂ ਇਹ ਦੱਸੋ ਕਿ ਕੀ ਇਹ ਅਧਿਕਾਰ ਬੇਲਗਾਮ ਨੇ, ਮਤਲਬ ਇਹਨਾਂ ਦੀ ਕੋਈ ਹੱਦ ਨਹੀਂ?
ਨਹੀਂ ਨਹੀਂ, ਬਿਲਕੁਲ ਨਹੀਂ। ਇਹ ਬਹੁਤ ਅਹਿਮ ਨੁਕਤਾ ਹੈ ਤੇ ਅਕਸਰ ਲੋਕ ਇਸ ਨੂੰ ਗਲਤ ਸਮਝ ਲੈਂਦੇ ਨੇ। ਸਾਡੇ ਬੁਨਿਆਦੀ ਅਧਿਕਾਰ ਅਸੀਮਿਤ ਜਾਂ ਐਬਸੋਲਿਊਟ ਨਹੀਂ ਹਨ, ਸਗੋਂ ਯੋਗ ਯਾਨੀ ਕੁਆਲੀਫਾਈਡ ਹਨ। ਇਹਦਾ ਮਤਲਬ ਹੈ ਕਿ ਸਟੇਟ ਯਾਨੀ ਸਰਕਾਰ ਇਹਨਾਂ ਤੇ ਵਾਜਿਬ ਕਿਸਮ ਦੀਆਂ ਪਾਬੰਦੀਆਂ, ਰੀਜ਼ਨੇਬਲ ਰਿਸਟ੍ਰਿਕਸ਼ਨਸ ਲਗਾ ਸਕਦੀ ਹੈ।
ਵਾਜਿਬ ਪਾਬੰਦੀਆਂ?
ਜਿਵੇਂ ਕਿ ਸਮਾਜ ਦੇ ਭਲੇ ਲਈ, ਮੰਨ ਲਓ ਜਨਤਕ ਵਿਵਸਥਾ ਬਣਾਏ ਰੱਖਣ ਲਈ ਜਾਂ ਨੈਤਿਕਤਾ, ਸਿਹਤ ਜਾਂ ਦੇਸ਼ ਦੀ ਸੁਰੱਖਿਆ ਵਗੈਰਾ ਲਈ। ਇਹੋ ਜਿਹੇ ਕਾਰਨਾਂ ਕਰਕੇ ਕੁਝ ਰੋਕਾਂ ਲੱਗ ਸਕਦੀਆਂ ਨੇ।
ਪਰ ਇਹ ਵਾਜਿਬ ਹੈ ਜਾਂ ਨਹੀਂ, ਇਹ ਕੌਣ ਤੈਅ ਕਰੇਗਾ? ਸਰਕਾਰ ਆਪ ਹੀ? ਇਹ ਤਾਂ ਫਿਰ ਗੜਬੜ ਹੋ ਸਕਦੀ ਹੈ।
ਬਿਲਕੁਲ ਸਹੀ ਸਵਾਲ ਹੈ ਤੇ ਇੱਥੇ ਹੀ ਅਦਾਲਤਾਂ ਦਾ ਰੋਲ ਆਉਂਦਾ ਹੈ। ਕੋਈ ਪਾਬੰਦੀ ਵਾਜਬ ਹੈ ਕਿ ਨਹੀਂ, ਇਹ ਫੈਸਲਾ ਆਖਿਰਕਾਰ ਅਦਾਲਤਾਂ ਕਰਦੀਆਂ ਨੇ। ਇਹ ਇੱਕ ਲਗਾਤਾਰ ਕੋਸ਼ਿਸ਼ ਹੈ ਸੰਤੁਲਨ ਬਣਾਉਣ ਦੀ, ਇੱਕ ਪਾਸੇ ਵਿਅਕਤੀ ਦੀ ਆਜ਼ਾਦੀ ਤੇ ਦੂਜੇ ਪਾਸੇ ਸਮਾਜ ਦੀਆਂ ਲੋੜਾਂ, ਔਰ ਇਹੀ ਸੰਤੁਲਨ ਸਾਡੇ ਲੋਕਤੰਤਰ ਦੀ ਸਿਹਤ ਲਈ ਬਹੁਤ ਜ਼ਰੂਰੀ ਹੈ।
ਠੀਕ ਹੈ। ਤੇ ਇਹ ਅਧਿਕਾਰ ਸਾਨੂੰ ਬਚਾਉਂਦੇ ਕਿਸ ਤੋਂ ਨੇ? ਕੀ ਸਿਰਫ ਸਰਕਾਰ ਤੋਂ ਹੀ?
ਜ਼ਿਆਦਾਤਰ ਤਾਂ ਹਾਂ, ਇਹ ਰਾਜ ਯਾਨੀ ਸਟੇਟ ਦੀ ਮਨਮਾਨੀ ਕਾਰਵਾਈ ਦੇ ਖਿਲਾਫ ਹੀ ਹਨ। ਭਾਵ ਇਹ ਸਰਕਾਰ ਨੂੰ ਰੋਕਦੇ ਨੇ ਕਿ ਉਹ ਨਾਗਰਿਕਾਂ ਦੇ ਹੱਕ ਨਾ ਕੁਚਲਣ। ਪਰ ਕੁਝ ਅਧਿਕਾਰ ਐਸੇ ਵੀ ਨੇ ਜਿਹੜੇ ਆਮ ਨਿੱਜੀ ਬੰਦਿਆਂ ਦੀਆਂ ਹਰਕਤਾਂ ਦੇ ਖਿਲਾਫ ਵੀ ਸੁਰੱਖਿਆ ਦਿੰਦੇ ਨੇ।
ਅੱਛਾ, ਜਿਵੇਂ ਕਿ?
ਉਦਾਹਰਣ ਵਜੋਂ ਛੂਆਛਾਤ ਦੇ ਖਿਲਾਫ ਅਧਿਕਾਰ, ਅਨੁਛੇਦ 17, ਜਾਂ ਫਿਰ ਮਨੁੱਖੀ ਤਸਕਰੀ ਤੇ ਜਬਰੀ ਮਜ਼ਦੂਰੀ ਦੇ ਖਿਲਾਫ ਅਨੁਛੇਦ 23। ਇਹ ਸਿਰਫ ਸਰਕਾਰ ਤੇ ਹੀ ਨਹੀਂ, ਆਮ ਲੋਕਾਂ ਤੇ ਵੀ ਲਾਗੂ ਹੁੰਦੇ ਨੇ। ਇਹ ਗੱਲ ਕਾਨੂੰਨ ਦੇ ਰਾਜ ਵਾਲੇ ਸਿਧਾਂਤ ਨੂੰ ਹੋਰ ਪੱਕਾ ਕਰਦੀ ਹੈ ਕਿ ਕਾਨੂੰਨ ਸਾਰਿਆਂ ਲਈ ਬਰਾਬਰ ਹੈ।
ਇੱਕ ਹੋਰ ਬੜੀ ਦਿਲਚਸਪ ਚੀਜ਼ ਹੈ ਇਹਨਾਂ ਦੀ ਨਿਆਂਯੋਗਤਾ ਜਾਂ ਜਸਟਿਸੀਐਬਿਲਿਟੀ। ਇਹਦਾ ਕੀ ਮਤਲਬ ਹੈ?
ਨਿਆਂਯੋਗ ਹੋਣ ਦਾ ਸਿੱਧਾ-ਸਿੱਧਾ ਮਤਲਬ ਹੈ ਕਿ ਜੇ ਕਿਸੇ ਦੇ ਬੁਨਿਆਦੀ ਅਧਿਕਾਰਾਂ ਦੀ ਉਲੰਘਣਾ ਹੁੰਦੀ ਹੈ, ਤਾਂ ਉਹ ਬੰਦਾ ਇਨਸਾਫ ਲੈਣ ਲਈ ਅਦਾਲਤ ਦਾ ਬੂਹਾ ਖੜਕਾ ਸਕਦਾ ਹੈ। ਇਹੀ ਚੀਜ਼ ਇਹਨਾਂ ਅਧਿਕਾਰਾਂ ਨੂੰ ਸਿਰਫ ਕਾਗਜ਼ ਤੇ ਲਿਖੇ ਸ਼ਬਦ ਨਹੀਂ ਰਹਿਣ ਦਿੰਦੀ, ਸਗੋਂ ਇਹਨਾਂ ਨੂੰ ਅਸਲੀ ਤਾਕਤ ਦਿੰਦੀ ਹੈ।
ਤੇ ਕਿਹੜੀ ਅਦਾਲਤ? ਕੀ ਸਾਨੂੰ ਪਹਿਲਾਂ ਹੇਠਲੀ ਅਦਾਲਤ ਜਾਣਾ ਪੈਂਦਾ ਹੈ, ਫਿਰ ਹਾਈ ਕੋਰਟ, ਫਿਰ ਸੁਪਰੀਮ ਕੋਰਟ?
ਨਹੀਂ, ਇਹੀ ਤਾਂ ਖਾਸੀਅਤ ਹੈ। ਅਨੁਛੇਦ 32, ਜਿਹੜਾ ਆਪ ਵੀ ਇੱਕ ਬੁਨਿਆਦੀ ਅਧਿਕਾਰ ਹੈ, ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ, ਉਹ ਹਰ ਨਾਗਰਿਕ ਨੂੰ ਇਹ ਹੱਕ ਦਿੰਦਾ ਹੈ ਕਿ ਜੇ ਉਹਦੇ ਬੁਨਿਆਦੀ ਹੱਕਾਂ ਤੇ ਡਾਕਾ ਪੈਂਦਾ ਹੈ, ਤਾਂ ਉਹ ਸਿੱਧਾ ਸੁਪਰੀਮ ਕੋਰਟ ਜਾ ਸਕਦਾ ਹੈ।
ਸਿੱਧਾ ਸੁਪਰੀਮ ਕੋਰਟ? ਵਾਹ!
ਹਾਂਜੀ, ਸੁਪਰੀਮ ਕੋਰਟ ਨੂੰ ਇਹਨਾਂ ਅਧਿਕਾਰਾਂ ਦਾ ਰੱਖਿਅਕ ਤੇ ਗਾਰੰਟਰ ਬਣਾਇਆ ਗਿਆ ਹੈ। ਵੈਸੇ ਹਾਈ ਕੋਰਟਾਂ ਕੋਲ ਵੀ ਅਨੁਛੇਦ 226 ਦੇ ਤਹਿਤ ਇਹੋ ਜਿਹੀ ਸ਼ਕਤੀ ਹੈ, ਪਰ ਸਿੱਧਾ ਸੁਪਰੀਮ ਕੋਰਟ ਜਾਣ ਦਾ ਹੱਕ ਹੋਣਾ ਇਹ ਯਕੀਨੀ ਬਣਾਉਂਦਾ ਹੈ ਕਿ ਇਹ ਅਧਿਕਾਰ ਸਿਰਫ ਲਿਖੇ ਨਾ ਰਹਿ ਜਾਣ, ਸਗੋਂ ਲਾਗੂ ਵੀ ਹੋਣ।
ਤਾਂ ਮਤਲਬ ਇਹ ਅਧਿਕਾਰ ਬਹੁਤ ਮਜ਼ਬੂਤੀ ਨਾਲ ਸੁਰੱਖਿਅਤ ਕੀਤੇ ਗਏ ਨੇ। ਪਰ ਕੀ ਇਹ ਬਿਲਕੁਲ ਪੱਥਰ ਤੇ ਲਕੀਰ ਨੇ? ਕੀ ਇਹਨਾਂ ਨੂੰ ਕਦੇ ਬਦਲਿਆ ਹੀ ਨਹੀਂ ਜਾ ਸਕਦਾ?
ਨਹੀਂ, ਦੇਖੋ, ਇਹ ਸਥਾਈ ਜਾਂ ਐਨੇ ਪਵਿੱਤਰ ਸੈਕਰੋਸੈਕਟ ਵੀ ਨਹੀਂ ਹਨ ਕਿ ਇਹਨਾਂ ਵਿੱਚ ਕਦੇ ਕੋਈ ਬਦਲਾਅ ਹੋ ਹੀ ਨਾ ਸਕੇ। ਸੰਸਦ ਕੋਲ ਯਾਨੀ ਪਾਰਲੀਮੈਂਟ ਕੋਲ ਇਹਨਾਂ ਨੂੰ ਘਟਾਉਣ ਜਾਂ ਖਤਮ ਕਰਨ ਦੀ ਤਾਕਤ ਹੈ। ਪਰ ਇਹ ਐਵੇਂ ਨਹੀਂ ਹੋ ਸਕਦਾ, ਇਹਦੀ ਖਾਸ ਪ੍ਰਕਿਰਿਆ ਹੈ।
ਅੱਛਾ, ਉਹ ਪ੍ਰਕਿਰਿਆ ਕੀ ਹੈ ਤੇ ਕੀ ਉਸ ਤੇ ਵੀ ਕੋਈ ਰੋਕ ਹੈ?
ਇਹ ਤਬਦੀਲੀ ਸਿਰਫ ਸੰਵਿਧਾਨਿਕ ਸੋਧ ਐਕਟ ਰਾਹੀਂ ਹੀ ਹੋ ਸਕਦੀ ਹੈ, ਕਿਸੇ ਆਮ ਜਿਹੇ ਕਾਨੂੰਨ ਨਾਲ ਨਹੀਂ। ਇਸ ਲਈ ਸੰਸਦ ਵਿੱਚ ਖਾਸ ਬਹੁਮਤ ਯਾਨੀ ਸਪੈਸ਼ਲ ਮੈਜੋਰਿਟੀ ਦੀ ਲੋੜ ਹੁੰਦੀ ਹੈ। ਪਰ ਇੱਥੇ ਇੱਕ ਬਹੁਤ ਹੀ ਵੱਡੀ ਤੇ ਇਤਿਹਾਸਿਕ ਰੋਕ ਵੀ ਹੈ, ਜਿਹੜੀ ਸੁਪਰੀਮ ਕੋਰਟ ਨੇ ਕੇਸਵਾਨੰਦ ਭਾਰਤੀ ਕੇਸ ਵਿੱਚ 1973 'ਚ ਲਗਾਈ ਸੀ।
ਹਾਂ, ਉਹ ਬਹੁਤ ਮਸ਼ਹੂਰ ਕੇਸ ਹੈ।
ਬਿਲਕੁਲ। ਅਦਾਲਤ ਨੇ ਕਿਹਾ ਸੀ ਕਿ ਸੰਸਦ ਸੰਵਿਧਾਨ ਵਿੱਚ ਸੋਧ ਤਾਂ ਕਰ ਸਕਦੀ ਹੈ, ਪਰ ਉਹ ਸੰਵਿਧਾਨ ਦੇ ਬੁਨਿਆਦੀ ਢਾਂਚੇ ਯਾਨੀ ਬੇਸਿਕ ਸਟਰਕਚਰ ਨੂੰ ਨਹੀਂ ਬਦਲ ਸਕਦੀ, ਉਸ ਨੂੰ ਨਸ਼ਟ ਨਹੀਂ ਕਰ ਸਕਦੀ। ਤੇ ਬੁਨਿਆਦੀ ਅਧਿਕਾਰਾਂ ਦਾ ਜਿਹੜਾ ਸਾਰ ਹੈ, ਉਹ ਇਸ ਬੁਨਿਆਦੀ ਢਾਂਚੇ ਦਾ ਇੱਕ ਬਹੁਤ ਅਹਿਮ ਹਿੱਸਾ ਮੰਨਿਆ ਜਾਂਦਾ ਹੈ।
ਇਹ ਬੁਨਿਆਦੀ ਢਾਂਚਾ ਵਾਲੀ ਗੱਲ ਤਾਂ ਬਹੁਤ ਗਹਿਰੀ ਹੈ, ਯਾਨੀ ਅਧਿਕਾਰਾਂ ਦੇ ਮੂਲ ਤੱਤ ਨੂੰ, ਉਹਦੀ ਆਤਮਾ ਨੂੰ ਬਚਾ ਕੇ ਰੱਖਿਆ ਗਿਆ ਹੈ, ਭਾਵੇਂ ਕੁਝ ਬਦਲਾਅ ਕਰਨੇ ਪੈਣ।
ਬਿਲਕੁਲ, ਇਹ ਇੱਕ ਤਰ੍ਹਾਂ ਨਾਲ ਸੰਵਿਧਾਨ ਦੀ ਰੂਹ ਦੀ ਰਾਖੀ ਕਰਦਾ ਹੈ। ਇਸ ਤੋਂ ਇਲਾਵਾ ਕੁਝ ਹੋਰ ਪਹਿਲੂ ਵੀ ਨੇ, ਜਿਵੇਂ ਕਿ ਰਾਸ਼ਟਰੀ ਐਮਰਜੈਂਸੀ ਲੱਗਣ ਤੇ ਇਹ ਅਧਿਕਾਰ ਮੁਅੱਤਲ ਕੀਤੇ ਜਾ ਸਕਦੇ ਨੇ। ਪਰ ਇੱਥੇ ਵੀ ਇੱਕ ਅਪਵਾਦ ਹੈ, ਅਨੁਛੇਦ 20, ਜੋ ਅਪਰਾਧਾਂ ਲਈ ਦੋਸ਼ ਸਿੱਧੀ ਬਾਰੇ ਸੁਰੱਖਿਆ ਦਿੰਦਾ ਹੈ, ਤੇ ਅਨੁਛੇਦ 21, ਜੋ ਜੀਵਨ ਤੇ ਨਿੱਜੀ ਆਜ਼ਾਦੀ ਦੀ ਸੁਰੱਖਿਆ ਦਿੰਦਾ ਹੈ। ਇਹ ਦੋ ਅਧਿਕਾਰ ਐਮਰਜੈਂਸੀ ਵਿੱਚ ਵੀ ਮੁਅੱਤਲ ਨਹੀਂ ਕੀਤੇ ਜਾ ਸਕਦੇ।
ਅੱਛਾ, ਇਹ ਦੋ ਫਿਰ ਵੀ ਬਚੇ ਰਹਿੰਦੇ ਨੇ।
ਹਾਂਜੀ, ਇਹ ਸੁਰੱਖਿਆ ਵੀ 44ਵੀਂ ਸੋਧ ਰਾਹੀਂ ਹੀ ਪੱਕੀ ਕੀਤੀ ਗਈ ਸੀ, ਤਾਂ ਕਿ ਐਮਰਜੈਂਸੀ ਦੇ ਨਾਂ ਤੇ ਵੀ ਕਿਸੇ ਦੀ ਜ਼ਿੰਦਗੀ ਜਾਂ ਨਿੱਜੀ ਆਜ਼ਾਦੀ ਐਵੇਂ ਨਾ ਖੋਈ ਜਾ ਸਕੇ।
ਤੇ ਕੀ ਇਹ ਸਾਰੇ ਦੇਸ਼ ਵਿੱਚ ਹਰ ਕਿਸੇ ਤੇ ਇੱਕੋ ਜਿਹੇ ਲਾਗੂ ਹੁੰਦੇ ਨੇ ਜਾਂ ਕੋਈ ਫਰਕ ਹੈ?
ਆਮ ਤੌਰ ਤੇ ਤਾਂ ਹਾਂ, ਪਰ ਇੱਕ ਖਾਸ ਗੱਲ ਹੈ। ਅਨੁਛੇਦ 33 ਸੰਸਦ ਨੂੰ ਇਹ ਤਾਕਤ ਦਿੰਦਾ ਹੈ ਕਿ ਉਹ ਹਥਿਆਰਬੰਦ ਬਲਾਂ, ਆਰਮਡ ਫੋਰਸਸ, ਪੁਲਿਸ ਜਾਂ ਖੁਫੀਆ ਏਜੰਸੀਆਂ ਵਗੈਰਾ ਦੇ ਜਿਹੜੇ ਮੈਂਬਰ ਨੇ, ਉਹਨਾਂ ਦੇ ਕੁਝ ਬੁਨਿਆਦੀ ਅਧਿਕਾਰਾਂ ਤੇ ਰੋਕ ਲਗਾ ਸਕੇ ਜਾਂ ਉਹਨਾਂ ਨੂੰ ਸੀਮਿਤ ਕਰ ਸਕੇ।
ਉਹ ਕਿਉਂ?
ਤਾਂ ਕਿ ਉਹਨਾਂ ਵਿੱਚ ਅਨੁਸ਼ਾਸਨ ਬਣਿਆ ਰਹੇ ਤੇ ਉਹ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰ ਸਕਣ। ਇਸੇ ਤਰ੍ਹਾਂ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਕੁਝ ਅਧਿਕਾਰ ਸਿਰਫ ਨਾਗਰਿਕਾਂ ਲਈ ਹੀ ਹੁੰਦੇ ਨੇ, ਜਿਵੇਂ ਭੇਦਭਾਵ ਵਿਰੁੱਧ ਕੁਝ ਖਾਸ ਹਾਲਾਤਾਂ 'ਚ ਜਾਂ ਸਰਕਾਰੀ ਨੌਕਰੀਆਂ ਵਿੱਚ ਬਰਾਬਰ ਮੌਕੇ ਜਾਂ ਬੋਲਣ ਦੀ ਆਜ਼ਾਦੀ ਵਗੈਰਾ ਦੇ ਕੁਝ ਪਹਿਲੂ।
ਜਦਕਿ ਬਾਕੀ, ਜਿਵੇਂ ਜੀਵਨ ਦਾ ਅਧਿਕਾਰ ਹੋ ਗਿਆ ਜਾਂ ਕਾਨੂੰਨ ਸਾਹਮਣੇ ਬਰਾਬਰੀ, ਇਹ ਸਾਰੇ ਵਿਅਕਤੀਆਂ ਲਈ ਨੇ, ਭਾਵੇਂ ਉਹ ਨਾਗਰਿਕ ਹੋਣ ਜਾਂ ਗੈਰ ਨਾਗਰਿਕ।
ਤਾਂ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਦਾ ਹੈ? ਸੁਣਨ ਵਾਲਿਆਂ ਲਈ ਇਸ ਸਭ ਦਾ ਕੀ ਮਤਲਬ ਹੋਇਆ?
ਦੇਖੋ, ਸਿੱਧਾ ਮਤਲਬ ਇਹ ਹੈ ਕਿ ਬੁਨਿਆਦੀ ਅਧਿਕਾਰ ਸਾਡੇ ਲੋਕਤੰਤਰੀ ਢਾਂਚੇ ਦੀ, ਕਹਿ ਲਓ, ਰੀੜ੍ਹ ਦੀ ਹੱਡੀ ਨੇ। ਇਹ ਸਿਰਫ ਕਾਗਜ਼ੀ ਹੱਕ ਨਹੀਂ, ਸਗੋਂ ਹਰ ਇੱਕ ਬੰਦੇ ਦੀ ਆਜ਼ਾਦੀ, ਬਰਾਬਰੀ ਤੇ ਉਹਦੇ ਮਾਣ ਸਨਮਾਨ ਦੀ ਢਾਲ ਨੇ। ਇਹ ਸਰਕਾਰ ਦੀ ਤਾਕਤ ਤੇ ਜ਼ਰੂਰੀ ਰੋਕਾਂ ਲਾਉਂਦੇ ਨੇ ਤੇ ਪੱਕਾ ਕਰਦੇ ਨੇ ਕਿ ਤਾਕਤ ਦੀ ਗਲਤ ਵਰਤੋਂ ਨਾ ਹੋਵੇ।
ਤੇ ਉਹ ਮੈਗਨਾ ਕਾਰਟਾ ਵਾਲੀ ਗੱਲ ਵੀ?
ਹਾਂਜੀ, ਬਿਲਕੁਲ। ਇਹਨਾਂ ਦਾ ਯੋਗ ਹੋਣਾ, ਯਾਨੀ ਪਾਬੰਦੀਆਂ ਲੱਗ ਸਕਣਾ, ਤੇ ਨਾਲ ਹੀ ਬੁਨਿਆਦੀ ਢਾਂਚੇ ਰਾਹੀਂ ਸੁਰੱਖਿਅਤ ਹੋਣਾ, ਇਹ ਦੱਸਦਾ ਹੈ ਕਿ ਇਹ ਇੱਕ ਜਿਉਂਦੇ ਜਾਗਦੇ ਦਸਤਾਵੇਜ਼ ਦਾ ਹਿੱਸਾ ਨੇ। ਇਹ ਦਸਤਾਵੇਜ਼ ਲਗਾਤਾਰ ਕੋਸ਼ਿਸ਼ ਕਰਦਾ ਹੈ ਕਿ ਵਿਅਕਤੀ ਦੇ ਹੱਕਾਂ ਤੇ ਸਮਾਜ ਦੀਆਂ ਲੋੜਾਂ ਵਿਚਕਾਰ ਇੱਕ ਸਹੀ ਸੰਤੁਲਨ ਬਣਿਆ ਰਹੇ। ਮੈਗਨਾ ਕਾਰਟਾ ਵਾਲੀ ਜਿਹੜੀ ਤੁਲਨਾ ਹੈ, ਉਹ ਸਾਨੂੰ ਯਾਦ ਕਰਾਉਂਦੀ ਹੈ ਕਿ ਇਹ ਆਜ਼ਾਦੀਆਂ ਕਿੰਨੀ ਮਿਹਨਤ ਨਾਲ ਮਿਲੀਆਂ ਨੇ ਤੇ ਇਹਨਾਂ ਦੀ ਰਾਖੀ ਕਰਨਾ ਕਿੰਨਾ ਜ਼ਰੂਰੀ ਹੈ।
ਬਿਲਕੁਲ ਸਹੀ। ਤਾਂ ਅੱਜ ਅਸੀਂ ਬੁਨਿਆਦੀ ਅਧਿਕਾਰਾਂ ਦੀ ਦੁਨੀਆ ਵਿੱਚ ਸੱਚੀਂ ਇੱਕ ਡੂੰਘੀ ਝਾਤ ਪਾਈ। ਅਸੀਂ ਸਮਝਿਆ ਕਿ ਇਹ ਸੰਵਿਧਾਨ ਦੇ ਭਾਗ ਤੀਜੇ ਵਿੱਚ ਨੇ, ਇਹਨਾਂ ਨੂੰ ਭਾਰਤ ਦਾ ਮੈਗਨਾ ਕਾਰਟਾ ਕਿਉਂ ਕਿਹਾ ਜਾਂਦਾ ਹੈ ਤੇ ਕਿਵੇਂ ਪਹਿਲਾਂ ਦੇ 7 ਅਧਿਕਾਰਾਂ ਤੋਂ ਅਸੀਂ ਅੱਜ ਦੇ 6 ਅਧਿਕਾਰਾਂ ਤੱਕ ਪਹੁੰਚੇ। ਖਾਸ ਕਰਕੇ ਉਹ ਜਾਇਦਾਦ ਦੇ ਅਧਿਕਾਰ ਦੇ ਦਰਜੇ ਵਿੱਚ ਬਦਲਾਅ ਨੂੰ ਸਮਝਿਆ। ਨਾਲ ਹੀ ਇਹਨਾਂ ਦੀਆਂ ਖਾਸ ਵਿਸ਼ੇਸ਼ਤਾਵਾਂ ਵੀ ਦੇਖੀਆਂ ਕਿ ਅਸੀਮਿਤ ਨਹੀਂ, ਇਹਨਾਂ ਤੇ ਵਾਜਿਬ ਰੋਕਾਂ ਲੱਗ ਸਕਦੀਆਂ ਨੇ, ਇਹ ਨਿਆਂਯੋਗ ਨੇ, ਯਾਨੀ ਅਦਾਲਤਾਂ ਰਾਹੀਂ ਲਾਗੂ ਹੁੰਦੇ ਨੇ ਤੇ ਸੁਪਰੀਮ ਕੋਰਟ ਦੀ ਭੂਮਿਕਾ ਬਹੁਤ ਅਹਿਮ ਹੈ ਤੇ ਭਾਵੇਂ ਇਹਨਾਂ ਨੂੰ ਬਦਲਿਆ ਜਾ ਸਕਦਾ ਹੈ, ਪਰ ਸੰਵਿਧਾਨ ਦੇ ਬੁਨਿਆਦੀ ਢਾਂਚੇ ਨੂੰ ਖਰਾਬ ਕੀਤੇ ਬਿਨਾਂ।
ਹਾਂਜੀ, ਤੇ ਅੰਤ ਵਿੱਚ ਇਹ ਸਾਰੀ ਗੱਲਬਾਤ ਨਾ ਇੱਕ ਬੜਾ ਮਹੱਤਵਪੂਰਨ ਸਵਾਲ ਜਾਂ ਕਹਿ ਲਓ ਵਿਚਾਰ ਸਾਡੇ ਸਾਹਮਣੇ ਰੱਖ ਜਾਂਦੀ ਹੈ। ਜਿਵੇਂ ਆਪਾਂ ਦੇਖਿਆ, ਇਹਨਾਂ ਅਧਿਕਾਰਾਂ ਦਾ ਸੁਭਾਅ ਗਤੀਸ਼ੀਲ ਹੈ, ਬਦਲਦਾ ਰਹਿੰਦਾ ਹੈ। ਇੱਕ ਪਾਸੇ ਸੰਸਦ ਸਮੇਂ ਦੀ ਲੋੜ ਮੁਤਾਬਿਕ ਇਹਨਾਂ 'ਚ ਤਬਦੀਲੀ ਕਰ ਸਕਦੀ ਹੈ, ਪਰ ਦੂਜੇ ਪਾਸੇ ਬੁਨਿਆਦੀ ਢਾਂਚੇ ਦੀ ਜਿਹੜੀ ਧਾਰਨਾ ਹੈ, ਉਹ ਇਹਨਾਂ ਦੇ ਮੂਲ ਤੱਤ ਨੂੰ ਸੁਰੱਖਿਅਤ ਰੱਖਦੀ ਹੈ। ਤੇ ਸ਼ਾਇਦ ਇਹ ਸੰਤੁਲਨ ਲੱਭਣ ਦਾ ਕੰਮ ਕਦੇ ਖਤਮ ਨਹੀਂ ਹੁੰਦਾ। ਇਹੀ ਚੀਜ਼ ਸਾਡੇ ਸੰਵਿਧਾਨਿਕ ਲੋਕਤੰਤਰ ਨੂੰ ਲਗਾਤਾਰ ਵਿਕਸਿਤ ਹੋਣ ਦਾ, ਬਿਹਤਰ ਹੋਣ ਦਾ ਮੌਕਾ ਦਿੰਦੀ ਰਹਿੰਦੀ ਹੈ।